ਐਮਐਸਪੀ ਦੇ ਦੇਵਾਂਗੇ ਪੰਜਾਂ ਮਿੰਟਾਂ ਚ ਤੇ ਵਿਚਾਰੀ ਅਨਮੋਲ ਅਸਤੀਫਾ ਦੇਗੀ ਗਗਨ ਅਨਮੋਲ ਗਗਨ ਮਾਨ ਇਹ ਚੱਕਰ ਕੀ ਹੈ ਮੈਨੂੰ ਕੋਈ ਮਸਲਾ ਨਹੀਂ ਅਨਮੋਲ ਗਗਨ ਮਾਨ ਦੇਵੇ ਜਾਂ ਬਾਕੀ ਦੇ 92 ਦਿਨ ਪਰ ਮੈਨੂੰ ਇੱਕ ਗੱਲ ਨਾਲ ਮਸਲਾ ਹੈ ਕਿ ਗੇਮ ਕੀ ਹੋ ਰਹੀ ਹੈ ਇਹਦੇ ਪਿੱਛੇ ਚੱਕਰ ਕੀ ਹੈ ਸਾਰੇ ਐਂ ਇੱਕ ਹੋਰ ਮਸਲਾ ਸੀ ਕਿ ਮੁੱਖ ਮੰਤਰੀ ਸਾਹਿਬ ਛੱਡ ਗਏ ਉਹਾਂ ਦੇ ਕਿ ਜੋ ਇਹ ਲੈਂਡ ਪੂਲਿੰਗ ਵਾਲੀ ਪਾਲਿਸੀ ਹੈ ਜੋ ਇੱਕ ਬੋਰਡ ਬਣਿਆ ਹੋਇਆ ਗਮਾ ਡਾ ਗਲਾਡਾ ਜਾਂ ਜਿੰਨੀਆਂ ਵੀ ਇਹ ਹਾਊਸਿੰਗ ਵਾਲਾ ਮਾਮਲਾ ਹੈ ਇਹਦੇ ਤੇ ਅਸਤੀਫਾ ਦੇ ਗਏ ਹੁਣ ਉਹਦਾ ਹੈੱਡ ਕਿਸੇ ਹੋਰ ਨੂੰ ਬਣਾ ਦਿੱਤਾ ਗਿਆ ਉਹ ਮਾਮਲਾ ਕੀ ਹੈ ਔਰ ਇਹਦਾ ਪੰਜਾਬ ਦੇ ਉੱਤੇ ਅਸਰ ਕੀ ਹੋ ਰਿਹਾ ਹੈ ਪੰਜਾਬ ਨੁਕਸਾਨੀਆਂ ਕਿਵੇਂ ਜਾ ਰਿਹਾ ਮੇਰੀ ਗੱਲ ਉਹ ਹੈ ਸੋ ਪਹਿਲਾਂ ਆਉਣੇ ਹਨਮੋਲ ਗਗਨਮਾਨ ਤੇ ਅਸਤੀਫਾ ਦੇ ਗੀ ਜੀ ਸਿਆਸਤ ਛੱਡੀ ਇਹ ਫੋਨ ਬੰਦ ਕਰ ਲਿਆ ਮੈਨੂੰ ਦੱਸਿਆ ਮੈਂ ਪੁੱਛਿਆ ਕੁਝ ਬੰਦਿਆ ਤਾਂ ਕੋਈ ਵਜ੍ਹਾ ਦੱਸੀ ਆਂਦੇ ਨਹੀਂ ਜੀ ਫੋਨ ਬੰਦ ਹੈ ਇਹੋ ਜਿਹਾ ਕੀ ਮਸਲਾ ਹੋ ਗਿਆ ਸਿਆਸਤ ਨੇ ਇਹੋ ਜਿਹਾ ਕੀ ਦੁੱਖ ਦੇਤਾ ਕਿ ਸਿਆਸਤ ਹੀ ਛੱਡਦੀ ਭਾਈ ਬੀਬਾ ਮੈਂ ਤੁਹਾਨੂੰ ਕਹੂੰਗਾ ਜੇ ਸਿਆਸਤ ਬੁਰੀ ਹੈ ਤਾਂ ਮੀਨ ਤੁਹਾਡੀ ਪਾਰਟੀ ਵੀ ਬੁਰੀ ਹੈ ਕਿਉਂਕਿ ਤੁਸੀਂ ਤਾਂ ਸਿਆਸਤ ਆਮ ਆਦਮੀ ਪਾਰਟੀ ਰਾਈ ਸਿੱਖੀ ਹੈ ਤੇ ਕੀ ਅਸਤੀਫਾ ਦੇਣ ਨਾਲ ਪੰਜਾਬ ਬਚ ਜਾਊਗਾ ਜਾਂ ਸਿਰਫ ਤੁਸੀਂ ਆਪਣੇ ਆਪ ਨੂੰ ਬਚਾਇਆ ਥੋਡੀਆਂ ਕੋ ਫਾਈਲਾਂ ਆਰ ਆਈ ਡੀ ਸੀ ਜਾਂ ਕੁਝ ਹੋਰ ਚੀਜ਼ਾਂ ਥੋਡੀਆਂ ਉਹਨਾਂ ਕੋਲੇ ਸੀ ਤੁਹਾਨੂੰ ਲੱਗਿਆ ਜੋ ਅਸੀਂ ਕਮਾਉਣਾ ਸੀ ਉਹ ਵੀ ਕਮਾ ਲਿਆ ਇੱਕ ਵਧੀਆ ਘਰੇ ਵਿਆਹ ਹੋ ਗਿਆ ਗੱਲ ਖਤਮ ਹੋਈ ਆਪਾਂ ਆਪਦੀ ਜ਼ਿੰਦਗੀ ਜਿਉਂਗੇ ਅਗਲੇ ਬੰਦਿਆਂ ਨੂੰ ਹੋਰਾਂ ਨੂੰ ਰਸਤਾ ਖੁੱਲਾ ਛੱਡ ਗਏ ਉਹ ਲੁੱਟਣ ਪੰਜਾਬ ਨੂੰ ਤੇ ਪੰਜਾਬ ਦਾ ਇਹ ਟੱਠੇ ਖੂਚ ਕੀ ਇਹਦਾ ਮਤਲਬ ਇਹ ਹੈ ਤੇ ਜੇ ਇਹਦਾ ਮਤਲਬ ਇਹ ਨਹੀਂ ਸਾਹਮਣੇ ਆਵੋ ਔਰ ਦੱਸੋ ਰੀਜ਼ਨ ਕੀ ਹੈ ਅਸਤੀਫਾ ਦੇਣ ਦਾ ਸਿਆਸਤ ਛੱਡਣ ਦਾ ਮੈਨੇ ਕੀ ਹੈ ਤੁਸੀਂ ਨਹੀਂ ਦੱਸ ਪਾਉਂਗੇ ਸ਼ਾਇਦ ਮੈਨੂੰ ਲੱਗਦਾ ਹੀ ਹੈ ਜੇ ਦੱਸਣ ਵਾਲੇ ਸ਼ਾਇਦ ਕਿਤੇ ਜ਼ਮੀਰ ਥੋੜੀ ਆਤਮਾ ਜਾਗਰਤ ਹੋਵੇ ਤੇ ਤੁਸੀਂ ਬੋਲ ਪਾਓ ਮੈਂ ਦੱਸਦਾ ਕੁਝ ਗੱਲਾਂ ਪੰਜਾਬ ਵਾਲਿਆਂ ਨੂੰ ਪੰਜਾਬ ਵਾਲਿਓ ਇੱਕ ਗੱਲ ਯਾਦ ਰੱਖ ਲਓ ਤੁਹਾਨੂੰ ਲੁੱਟਿਆ ਗਿਆ ਹੈ ਪਹਿਲਾਂ ਤੋਂ ਜਦੋਂ ਤੋਂ 80 47 ਤੋਂ ਬਾਅਦ ਆਜ਼ਾਦੀ ਤੋਂ ਬਾਅਦ ਉਦੋਂ ਪਹਿਲਾਂ ਵੀ ਲੁੱਟਦੇ ਸੀ ਤੁਹਾਨੂੰ ਉਦੋਂ ਸਾਨੂੰ ਪਤਾ ਲੱਗ ਗਈ ਇਹ ਅਫਦਾਲੀ ਆ ਗਿਆ ਇਹ ਫਲਾਨਾ ਆ ਗਿਆ ਇਹ ਨਾਦਰ ਸ਼ਾਹ ਆ ਗਿਆ ਜਾਂ ਹੋਰ ਆ ਗਏ ਜਿਹੜੇ ਵੀ ਚੰਗੇਜ ਆ ਗਿਆ ਜਾਂ ਤੈਮੂਰ ਆ ਗਿਆ ਹੁਣ ਵੀ ਤੁਹਾਨੂੰ ਐਵੇਂ ਲੁੱਟਿਆ ਜਾ ਰਿਹਾ ਪਰ ਹੁਣ ਲੁੱਟਣ ਵਾਲਿਆਂ ਦੇ ਤੌਰ ਤਰੀਕੇ ਬਦਲ ਗਏ ਨੇ ਲੁੱਟਣ ਵਾਲੇ ਕਈ ਵਾਰੀ ਵੋਟਾਂ ਲੈਣ ਵੀ ਆਉਂਦੇ ਨੇ ਕਈ ਵਾਰੀ ਤੁਹਾਡਾ ਫਾਇਦਾ ਕਰਨ ਵੀ ਆਉਂਦੇ ਨੇ ਤੁਹਾਡੀ ਆਵਾਜ਼ ਬੰਨ ਵੀ ਆਉਂਦੇ ਨੇ ਜਿਵੇਂ ਕਿ ਆਹ ਪਾਰਟੀਆਂ ਤੇ ਪਹਿਲਾਂ ਵਾਲੀਆਂ ਪਾਰਟੀਆਂ ਜਿਨ੍ਹਾਂ ਨੇ ਪੰਜਾਬ ਤੇ ਰਾਜ ਕੀਤਾ ਉਹਨਾਂ ਨੇ ਕੀਤਾ ਹੈ ਇਹ ਗੇਮ ਪਤਾ ਕੀ ਹੈ ਇਹ ਗੇਮ ਹੈ ਪਰਸੈਪਸ਼ਨ ਦੀ ਹੁਣੇ ਜੇ ਇਲੈਕਸ਼ਨ ਹੋਣ ਵਾਲੇ ਨੇ ਤਰਨ ਤਾਰਨ ਕੰਸਟੀਟੂਐਂਸੀ ਚ ਹਲਕੇ ਚ ਕਿਉਂਕਿ ਉਥੋਂ ਦੇ ਉਥੇ ਵੀ ਇਲੈਕਸ਼ਨ ਡਿਊ ਹੈ ਅਸੈਂਬਲੀ ਦਾ ਇਹ ਆਪ ਵਾਲੇ ਨਹੀਂ ਚਾਹੁੰਦੇ ਕਿ ਇੱਕ ਪਰਸੈਪਸ਼ਨ ਬਣੇ ਕਿ ਆਖਰੀ ਇਲੈਕਸ਼ਨ ਪਰਸੈਪਸ਼ਨ ਡਿਵਾਈਸ ਆਪ ਹਾਰ ਗਈ ਹੈ ਆਮ ਆਦਮੀ ਪਾਰਟੀ ਹਾਰ ਗਈ ਹੈ ਤੇ ਸਾਰੀਆਂ ਨੈਸ਼ਨਲ ਪਾਰਟੀਆਂ ਹਾਰ ਗਈਆਂ ਨੇ ਇਹ ਨਹੀਂ ਚਾਉਂਦੇ ਉਹ ਪਰਸੈਪਸ਼ਨ ਬਣੇ ਇਸ ਲਈ ਆ ਅਸਤੀਫਾ ਹੋਇਆ ਤੇ ਨਾਲ ਨਾਲ ਇਹ ਕੱਲਾ ਇੱਕ ਤੀਰ ਨਹੀਂ ਚਲਾਉਂਦੇ ਇਹਦੇ ਬੜੇ ਨਿਸ਼ਾਨੇ ਨੇ ਨਾਲ ਨਾਲ ਇਹ ਕਹਿਣਗੇ ਦੇਖੋ ਜੀ ਅਸੀਂ ਤਾਂ ਜਿਹੜੇ ਬੰਦੇ ਕ੍ਰਾਪਸ਼ਨ ਚ ਬਦਨਾਮ ਸੀ ਲੋਕਾਂ ਚ ਅਸੀਂ ਉਹ ਹਟਾਤੇ ਅਸੀਂ ਉਹ ਹਟਾਤੇ ਉਹਨਾਂ ਨੂੰ ਹਟਣ ਲਈ ਮਜਬੂਰ ਕਰਤਾ ਤੇ ਉਸ ਤੋਂ ਵੀ ਨਾਲ ਆ ਬੜੇ ਇੱਕ ਬੰਦਿਆਂ ਦਾ ਨਾਮ ਜੋੜਿਆ ਜਾ ਰਿਹਾ ਕਿ ਉਹ ਹੁਣੇ ਹੀ ਕੱਲ ਗਿਲਕੋ ਵਾਲੇ ਜੋ ਮਾਲਕ ਨੇ ਜੋ ਬਹੁਤ ਵੱਡੇ ਡਿਵੈਲਪਰ ਨੇ ਮੁਹਾਲੀ ਚ ਘਰੜੜ ਰੰਜੀਤ ਸਿੰਘ ਗਿੱਲੇ ਸ਼ਾਇਦ ਉਹਨਾਂ ਦਾ ਨਾਂ ਉਹ ਅਸਤੀਫਾ ਦੇ ਗਏ ਨੇ ਆਕਾਲੀ ਦਲ ਚੋਂ ਸ਼ਾਇਦ ਉਹ ਇੱਧਰ ਆ ਜਾਣ ਉਹ ਨਾਂ ਵੀ ਹੋਣ ਕਈ ਜੁੜ ਗਈ ਆ ਗੱਲ ਕਿਤੇ ਨਾ ਕਿਤੇ ਉਹਨਾਂ ਤੇ ਇੱਕ ਇਨਕਮ ਟੈਕਸ ਦੀ ਰੇਟ ਵੀ ਹੋਈ ਸੀ ਸਾਲ ਕਪੈਲਾ ਔਰ ਆਕਾਲੀ ਦਲ ਦਾ ਸਾਂਝ ਕਿਹਦੇ ਨਾਲ ਰਹੀ ਹੈ ਤੇ ਅੱਗੇ ਕਿਹਦੇ ਨਾਲ ਸਾਂਝਾ ਪੈਣ ਦੀਆਂ ਗੱਲਾਂ ਹੋ ਰਹੀਆਂ ਨੇ ਉਹ ਵੀ ਤੁਹਾਨੂੰ ਪਤਾ ਹੈ ਬੀਜੇਪੀ ਨਾਲ ਇਸ ਸਾਰੀ ਗੇਮ ਨੂੰ ਕਿਤੇ ਜੋੜ ਕੇ ਵੇਖੋ ਜੇ ਚ ਪੈਸਿਆਂ ਦਾ ਲੈਣਾ ਦੇਣਾ ਪਰਸੈਪਸ਼ਨ ਦਾ ਲੈਣਾ ਦੇਣਾ ਕੀ ਇਹ ਗੱਲਾਂ ਜੁੜ ਰੀਆਂ ਨੇ ਕਿ ਨਹੀਂ ਜੁੜ ਰੀਆਂ ਨੇ ਕੀ ਇਹ ਗੇਮ ਨਹੀਂ ਚੱਲ ਰਹੀ ਇੱਕ ਇੱਕ ਤੀਰ ਨਾਲ ਤਿੰਨ ਨਿਸ਼ਾਨੇ ਨਹੀਂ ਹੋ ਰਹੇ ਕਿ ਦੇਖੋ ਜੀ ਕਰਪਟ ਪਾਸੇ ਕਰਤੇ ਨਾਲ ਨਾਲ ਪਰਸੈਪਸ਼ਨ ਦੇ ਵਿੱਚ ਖਰੜ ਦੇ ਵਿੱਚੋਂ ਪੰਜਾਬ ਪੱਕੀ ਨਹੀਂ ਜਿੱਤ ਸਕਦਾ ਉਹਦੀ ਇੱਕ ਵਜ੍ਹਾ ਹੈ ਖਰੜ ਪੰਜਾਬ ਚ ਇੱਕ ਅਜਿਹੀ ਕੰਸਟੀਟਿਊਐ ਹੈ ਹਲਕਾ ਹੈ ਜਿਹਦੇ ਵਿੱਚ 60% VOTING ਜਾਂ ਜਿਹੜੀ ਪਰਸੈਂਟੇਜ ਹੈ VOTING ਵਾਲਿਆਂ ਦੀ ਉਹ ਬਾਹਰ ਲਿਆਂਦੀ ਹੈ ਪੰਜਾਬੀਆਂ ਦੀ ਨਹੀਂ ਗਈ ਬਾਹਰਲੇ ਇੱਥੇ 60% ਨੇ ਖਰੜ ਹਲਕੇ ਚ ਤਾਂ ਇਹ ਕਲੀਅਰ ਕੱਟ ਹੈ ਕਲੀਅਰ ਕੱਟ ਹੈ ਕਿ ਇੱਥੇ ਨੈਸ਼ਨਲ ਪਾਰਟੀਆਂ ਜਿੱਤਣਗੀਆਂ ਕੋਈ ਜਿੱਤ ਜੇ aur inna di rally mili a gayi thi rally mili ਕਿਵੇਂ ਲੁਧਿਆਣੇ ਤੁਸੀਂ ਵੇਖ ਚੁੱਕੇ ਹੋ ਕੀ ਹੋਇਆ BJP ਨੇ ਕਿਵੇਂ ਮਦਦ ਕੀਤੀ ਆਪ ਦੀ ਉਥੇ ਇਲੈਕਸ਼ਨ ਜਿੱਤਣ ਚ ਵਰਨਾ ਇੱਕ ਇਹੋ ਜਿਹਾ ਬੰਦਾ ਜੀਨੂਏ ਨੇ ਪਤਾ ਕਿ ਕਰਤਾਰ ਸਿੰਘ ਸਰਾਬਾ ਕੌਣ ਸੀ ਜਿਹੜਾ ਕਹਿ ਰਿਹਾ ਸਰਾਬਾ ਸਿੰਘ ਥੋੜਾ ਜਾਂ ਸਾਡਾ ਉਹ ਬੰਦਾ ਜਿੱਤ ਗਿਆ ਉਹਨੂੰ ਇੱਕ ਮਨਿਸਟਰ ਵੀ ਬਣਾਤਾ ਉਹ ਵੀ ਇੰਡਸਟਰੀ ਦਾ ਮਨਿਸਟਰ ਤੇ ਭਾਜਪੀ ਨੇ ਪਹਿਲੀ ਵਾਰੀ ਆਪਦੀ ਜ਼ਿੰਦਗੀ ਚ ਆਪਦਾ ਉਹ ਉਮੀਦਵਾਰ ਲੇਟ ਉਤਾਰਿਆ ਸੀ ਉੱਥੇ ਕੀ ਕਾਰਨ ਸੀ ਇਹਦਾ ਤੇ ਜੋ ਇਹਨਾਂ ਨੇ ਉੱਥੇ ਖਰਚਾ ਕੀਤਾ ਕਰੋੜਾਂ ਚ ਬਲਕਿ ਹੋ ਸਕਦਾ 60-70 ਕਰੋੜ ਲੰਘ ਗਏ ਹੋਣ ਕੋਈ ਨੋਟਿਸ ਆਇਆ ਉਹਨਾਂ ਨੂੰ ਆਪਣਾ ਇਲੈਕਸ਼ਨ ਦਾ ਇਲੈਕਸ਼ਨ ਕਮਿਸ਼ਨ ਦਾ ਨਾ ਕੀ ਉਹ ਉਮੀਦਵਾਰ ਕਿਤੇ ਪਹਿਲਾਂ ਲੇਟ ਹੋਇਆ বিজেપી ਦਾ ਉਹ ਤਾਂ ਇਲੈਕਸ਼ਨ ਮਸ਼ੀਨ ਮੰਨੀ ਜਾਂਦੀ ਆ ਇੱਥੇ ਹੀ ਕਿਵੇਂ ਹੋ ਗਿਆ ਉਹਨਾਂ ਦੇ ਰਵਨੀਤ ਮਿੱਟੂ ਵੀ ਬੋਲ ਗਏ ਨੇ ਇਹ ਇੱਕ ਸੋਚੀ ਸਮਝੀ ਸਕੀਮ ਸੀਗੀ ਜਿਹਦੇ ਤਹਿਤ ਇਹ ਹੋਇਆ ਔਰ ਇਹ ਕਿਉਂ ਕੀਤਾ ਗਿਆ ਕਿਉਂਕਿ ਪਾਲਸੀਆਂ ਇੱਕ ਨਹੀਂ ਸਾਡੇ ਮੁੱਖ ਮੰਤਰੀ ਸਾਹਿਬ ਇੱਕ ਚੀਜ਼ ਤੋਂ ਅਸਤੀਫਾ ਦੇ ਦਿੰਦੇ ਨੇ ਜਾਂ ਕਹਿ ਦਿੰਦੇ ਨੇ ਕਿ ਮੈਂ ਆਹ ਵਾਲਾ ਡਿਪਾਰਟਮੈਂਟ ਛੱਡਿਆ ਕਿਹੜੇ ਵਾਲਾ ਡਿਪਾਰਟਮੈਂਟ ਜਿਸ ਦੇ ਥੱਲੇ ਆ ਲੈਂਡ ਪੂਲਿੰਗ ਵਾਲਾ ਮਾਮਲਾ ਆ ਰਿਹਾ ਪੰਜਾਬ ਨੂੰ ਪੰਜਾਬ ਨਹੀਂ ਰਹਿਣ ਦੇਣਾ ਜਿਹਦੇ ਤਹਿਤ ਇਹ ਸਾਜ਼ਿਸ਼ ਚੱਲ ਰਹੀ ਹੈ